ਧੰਨ ਵਾਹਿਗੁਰੂ ਸਾਹਿਬ ਜੀ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਉ ਚਿਤ ਲਾਵੈ ਗੋ। ਗੁਰਬਾਣੀ ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਜੇ ਰਤ ਲਗੈ ਕਪੜੈ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾਂ ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਏ ਕਾ ਦਿਲ ਹਛੈ ਮੁਖ ਲੇ। ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰੇ। ਨਾਨਕ ਨਾਉ ਖੁਦਾਏ ਕਾ ਦਿਲ ਹਛੈ ਮੁਖ ਲੇ। ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰੇ। ਪਰਮ ਸਤਿਕਾਰਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਆਪ ਸਰਬੱਤ ਸੰਗਤ ਨੇ ਗੁਰੂ ਸਵਾਰਿਆਂ ਪਾਸੋਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਕੀਰਤਨ ਬੜੇ ਅਦਬ, ਸਤਿਕਾਰ, ਪਿਆਰ ਸਹਿਤ ਸ਼ਰਵਣ ਕੀਤਾ ਹੈ। ਗੁਰਮਤਿ ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਲੋਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਵਿੱਚੋਂ ਦਾਸ ਨੇ ਪੜ੍ਹਦਿਆਂ ਹੋਇਆਂ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਪੁਰਾਣੇ ਵਿਦਵਾਨ ਕਿਸੇ ਸ਼ਬਦ ਦੀ, ਸ਼ਲੋਕ ਦੀ ਵਿਆਖਿਆ, ਅਰਥ ਭਾਵ ਦੇਣ ਤੋਂ ਪਹਿਲਾਂ ਕੋਈ ਨਾ ਕੋਈ ਸਾਖੀ ਜਾਂ ਕਿਸੇ ਘਟਨਾ ਦਾ ਜ਼ਿਕਰ ਕਰਦੇ ਸਨ, ਤਾਂ ਕਿ ਸ਼ਬਦ ਦੇ ਭਾਵ ਨੂੰ ਸੁਖੈਨ ਤਰੀਕੇ ਦੇ ਨਾਲ ਸਮਝਿਆ ਬੁੱਝਿਆ ਜਾ ਸਕੇ। ਉਸ ਨੂੰ ਉਹ ਉਥਾਨਕਾ ਕਹਿੰਦੇ ਸਨ। ਇਸ ਸ਼ਲੋਕ ਦੀ ਉਥਾਨਕਾ ਲਿਖੀ ਗਈ, ਉਸ ਵਿੱਚ ਜ਼ਿਕਰ ਹੈ, ਕੋਈ ਨਮਾਜ਼ੀ, ਨਮਾਜ਼ ਦਾ ਪਾਬੰਦ, ਨਮਾਜ਼ ਪੜ੍ਹਨ ਵਾਸਤੇ ਮਸਜਿਦ ਵੱਲ, ਮਸਜਿਦ ਵੱਲ ਜਾ ਰਿਹਾ ਹੈ। ਸਾਫ਼ ਸੁਥਰੇ ਕੱਪੜੇ ਉਸਨੇ ਪਾਏ ਹੋਏ ਹਨ। ਜਿਸ ਬਾਜ਼ਾਰ ਵਿੱਚ ਦੀ ਉਹ ਲੰਘਿਆ, ਉੱਥੇ ਕਿਸੇ ਕਸਾਈ ਦੀ ਦੁਕਾਨ ਸੀ, ਉਹ ਹਲਾਲ ਕਰ ਰਿਹਾ ਸੀ, ਕਿਸੇ ਜੀਵ ਨੂੰ ਵੱਢ ਰਿਹਾ ਸੀ ਤੇ ਉਸ ਦੇ ਕੋਲੋਂ ਖੂਨ ਦਾ ਇੱਕ ਛਿੱਟਾ ਉਸ ਨਮਾਜ਼ੀ ਦੇ ਕੱਪੜਿਆਂ ਦੇ ਉੱਤੇ ਪੈ ਗਿਆ, ਜਿਹੜਾ ਕਿ ਨਮਾਜ਼ ਪੜ੍ਹਨ ਮਸਜਿਦ ਤੇ ਮਸਜਿਦ ਵੱਲ ਆਪਣਾ ਨੇਮ ਪੂਰਾ ਕਰਨ ਲਈ ਜਾ ਰਿਹਾ ਸੀ। ਮਸਜਿਦ ਦੇ ਦਰਵਾਜ਼ੇ ਅੱਗੇ ਜਾ ਕੇ ਉਹਨੇ ਵੇਖਿਆ ਵੀ ਮੇਰੇ ਤਾਂ ਕੱਪੜਿਆਂ ਦੇ ਉੱਤੇ ਖੂਨ ਦੇ ਛਿੱਟੇ ਨੇ। ਉਹ ਉੱਥੋਂ ਵਾਪਸ ਮੁੜ ਪਿਆ। ਰਸਤੇ ਵਿੱਚ ਉਸਦੇ ਦੂਸਰੇ ਮਿੱਤਰ ਨਮਾਜ਼ੀ ਨੇ, ਜਿਹੜਾ ਕਿ ਮਸਜਿਦ ਵੱਲ ਜਾ ਰਿਹਾ ਸੀ, ਉਹਨੇ ਵੇਖਿਆ ਵੀ ਅਜੇ ਤਾਂ ਨਮਾਜ਼ ਦਾ ਵਕਤ ਹੁਣ ਹੋਇਆ ਹੈ ਤੇ ਬਿਨਾਂ ਨਮਾਜ਼ ਪੜ੍ਹੇ ਤੋਂ ਇਹ ਵਾਪਸ ਕਾਹਨੂੰ ਮੁੜ ਪਿਆ ਹੈ? ਉਸਨੇ ਪੁੱਛਿਆ ਵੀ ਕੀ ਗੱਲ ਹੋ ਗਈ, ਤੂੰ ਵਾਪਸ ਕਿਉਂ ਆ ਰਿਹਾ ਹੈ? ਨਮਾਜ਼ ਦਾ ਵਕਤ ਹੋ ਗਿਆ, ਸਮਾਂ ਹੋ ਗਿਆ, ਤੂੰ ਘਰ ਤੋਂ ਤਿਆਰੀ ਕਰਕੇ ਆਇਆ ਹੈ, ਸਾਫ਼ ਸੁਥਰੇ ਕੱਪੜੇ ਪਾ ਕੇ ਆਇਆ ਹੈ ਨਮਾਜ਼ ਪੜ੍ਹਨ ਵਾਸਤੇ, ਹੁਣ ਵਾਪਸ ਕਿਉਂ ਮੁੜ ਚੱਲਿਆ ਹੈ? ਉਸ ਨਮਾਜ਼ੀ ਨੇ ਉੱਤਰ ਦਿੱਤਾ, ਕਹਿਣ ਲੱਗਿਆ ਵੀ ਮੇਰਾ ਜਾਮਾ, ਮੇਰੇ ਵਸਤਰ, ਮੇਰੇ ਕੱਪੜੇ ਪਲੀਤ ਭਾਵ ਮੈਲੇ ਕੁਚੀਲੇ ਹੋ ਗਏ ਹਨ, ਅਪਵਿੱਤਰ ਹੋ ਗਏ ਹਨ। ਜੇ ਮੈਂ ਇਹਨਾਂ ਕੱਪੜਿਆਂ ਦੇ ਨਾਲ, ਜਿਨ੍ਹਾਂ ਦੇ ਉੱਤੇ ਕਿ ਖੂਨ ਦੇ ਛਿੱਟੇ ਨੇ, ਇਹ ਪਲੀਤ ਕੱਪੜਿਆਂ ਦੇ ਨਾਲ ਜਾ ਕੇ ਨਮਾਜ਼ ਦੇ ਵਿੱਚ ਹਾਜ਼ਰੀ ਭਰਾਂਗਾ, ਤਾਂ ਸ਼ਰੀਅਤ ਇਸਲਾਮ ਦੀ ਮਰਿਆਦਾ ਕਹਿੰਦੀ ਹੈ ਕਿ ਨਮਾਜ਼ ਪੜ੍ਹੇ ਦਾ ਕੋਈ ਫਾਇਦਾ ਨਹੀਂ, ਉਹ ਨਮਾਜ਼ ਕਜ਼ਾ ਹੈ, ਵਿਅਰਥ ਹੈ, ਜਿਹੜੀ ਕਿ ਪੂਰਨ ਮਰਿਆਦਾ ਨੂੰ ਧਿਆਨ ਵਿੱਚ ਰੱਖ ਕੇ ਨਾ ਪੜ੍ਹੀ ਜਾਏ।
ਇਸ ਕਰਕੇ ਨਮਾਜ਼ੀ ਨਮਾਜ਼ ਪੜ੍ਹਨ ਤੋਂ ਪਹਿਲਾਂ ਉਜੂ ਕਰਦਾ ਹੈ, ਜਿਸ ਨੂੰ ਉਰਦੂ ਵਾਲੇ ਵਜ਼ੂ ਕਹਿੰਦੇ ਨੇ। ਸ਼ੇਖ ਫਰੀਦ ਸਾਹਿਬ ਨੇ ਠੇਠ ਪੰਜਾਬੀ ਵਿੱਚ ਉਸ ਨੂੰ ਉਜੂ ਲਿਖਿਆ। ਉੱਠ ਫਰੀਦਾ ਉਜੂ ਸਾਜ, ਸੁਬਹ ਨਿਵਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਦੇਵੈ ਸੋ ਸਿਰ ਕਾਪੀ ਉਤਾਰ। ਉਹਨੂੰ ਉਜ਼ੂ ਕਹਿੰਦੇ ਹਨ। ਪ੍ਰੋਪਰ ਪੂਰੀ ਤਕਨੀਕ ਨਾਲ, ਇੱਕ ਸਿਸਟਮ ਨਾਲ, ਇੱਕ ਮਰਿਆਦਾ ਨਾਲ ਆਪਣੇ ਮੂੰਹ ਨੂੰ ਧੋਣਾ, ਅਰਕਾਂ ਤੱਕ ਬਾਹਾਂ ਨੂੰ ਧੋਣਾ, ਗਿੱਟਿਆਂ ਤੱਕ ਪੈਰਾਂ ਨੂੰ ਧੋਣਾ, ਕੁਰਲੀ ਕਰਨੀ, ਕੰਨ ਸਾਫ਼ ਕਰਨੇ ਇਤਿਆਦਿਕ। ਉਹ ਇੱਕ ਸਿਸਟਮ ਹੈ ਪੂਰਾ ਵੀ ਵਜ਼ੂ ਕਿਵੇਂ ਕੀਤਾ ਜਾਂਦਾ ਹੈ। ਕਹਿਣ ਲੱਗਾ, ਮੇਰੇ ਇਸ ਕੱਪੜਿਆਂ ਦੇ ਉੱਤੇ ਜਿਹੜੇ ਮੈਂ ਸਾਫ਼ ਸੁਥਰੇ ਪਾ ਕੇ ਆਇਆ ਸਾਂ, ਇਹਦੇ ਉੱਤੇ ਖੂਨ ਦੇ ਛਿੱਟੇ ਪੈ ਗਏ, ਇਸ ਹਾਲਤ ਵਿੱਚ ਮੈਂ ਨਮਾਜ਼ ਨਹੀਂ ਪੜ੍ਹ ਸਕਦਾ। ਮੇਰੀ ਮਰਿਆਦਾ, ਮੇਰਾ ਨਿਯਮ ਇਹ ਕਹਿੰਦਾ ਹੈ, ਇਸ ਹਾਲਤ ਵਿੱਚ ਪੜ੍ਹੀ ਹੋਈ ਨਮਾਜ਼ ਜਿਹੜੀ ਉਹ ਕਜ਼ਾ ਹੈ, ਵਿਅਰਥ ਹੈ, ਕਿਉਂਕਿ ਮੇਰਾ ਜਾਮਾ ਪਲੀਤ ਹੈ। ਸਤਿਗੁਰੂ ਧੰਨ ਗੁਰੂ ਨਾਨਕ ਮਹਾਰਾਜ ਇਹ ਬਾਤ ਸਮਝਾਉਂਦੇ ਨੇ ਵੀ ਬਾਹਰ ਦੇ ਨਿਯਮ ਆਖਦੇ ਹਨ। ਅਸੀਂ ਵੀ ਇਸ ਤਰ੍ਹਾਂ ਕਰਦੇ ਹਾਂ, ਕਈ ਵਾਰ ਸਾਡੇ ਤਨ ਦਾ ਪਹਿਰਾਵਾ ਠੀਕ ਨਾ ਹੋਵੇ, ਮੈਲਾ ਹੋਵੇ, ਗੰਦਾ ਹੋਵੇ, ਦਾਗੀ ਹੋਵੇ, ਤੇ ਦੂਸਰਾ ਕਵੇ ਚਾਹੇ ਨਾ ਕਹੇ, ਪਰ ਮਨ ਹੀ ਮਨ ਅੰਦਰ ਸੋਚਦਾ, ਇਸ ਆਦਮੀ ਨੂੰ ਇੰਨਾ ਵੀ ਪਤਾ ਨਹੀਂ ਕਿ ਗੁਰਦੁਆਰੇ ਕਿਵੇਂ ਆਈਦਾ, ਸੰਗਤ ਵਿੱਚ ਕਿਵੇਂ ਬੈਠੀਦਾ। ਘੱਟੋ ਘੱਟ ਬੰਦੇ ਨੂੰ ਇੰਨਾ ਕੁ ਧਿਆਨ ਰੱਖਣਾ ਚਾਹੀਦਾ ਹੈ। ਅਸੀਂ ਸੋਚਦੇ ਜ਼ਰੂਰ ਹਾਂ, ਭਾਵੇਂ ਆਪਣੇ ਬਾਰੇ ਚਾਹੇ ਦੂਜੇ ਬਾਰੇ, ਕਿਉਂਕਿ ਬਾਹਰ ਦੇ ਇੱਕ ਅਸਾਂ ਨਿਯਮ ਘੜੇ ਨੇ ਵੀ ਸੰਗਤ ਵਿੱਚ ਪਾਠ ਕਰਨ ਲੱਗਿਆਂ, ਕੋਈ ਧਰਮ ਨੇਮ ਕਰਨ ਲੱਗਿਆਂ, ਘੱਟੋ ਘੱਟ ਅਸੀਂ ਇੱਕ ਬਾਹਰ ਦਾ ਨਿਯਮ ਜਿਹੜਾ ਹੈ, ਸਾਫ਼ ਸੁਥਰੇ ਹੋਣਾ, ਵਸਤਰ ਚੰਗੇ ਪਹਿਨਣੇ ਇਤਿਆਦਿ ਕੁਝ ਗੱਲਾਂ ਦਾ ਅਸੀਂ ਧਿਆਨ ਰੱਖਦੇ ਹਾਂ, ਥਾਂ ਨੂੰ ਸਾਫ਼ ਸੁਥਰਾ ਰੱਖਣਾ। ਇਹ ਕੁਝ ਨਿਯਮ ਧਾਰਮਿਕ ਲੋਕਾਂ ਨੇ ਬਣਾਏ ਹੁੰਦੇ ਨੇ ਸੁਖੈਨ ਵਾਸਤੇ ਵੀ ਬੰਦੇ ਨੂੰ ਸਹੂਲਤ ਰਵੇ, ਸੁੱਖ ਰਵੇ। ਪਰ ਕੁਝ ਲੋਕ ਇਹਦੇ ਤੇ ਇੰਨੇ ਜ਼ਿਆਦਾ ਸਟ੍ਰਿਕਟ ਹੋ ਜਾਂਦੇ ਨੇ ਵੀ ਉਹਨਾਂ ਨੂੰ ਲੱਗਦਾ ਹੈ ਵੀ ਦੁਨੀਆ 'ਚ ਸੁੱਚਾ ਹੀ ਮੈਂ ਆ, ਪਵਿੱਤਰ ਹੀ ਮੈਂ ਆ, ਬਾਕੀ ਤਾਂ ਸਭ ਐਵੇਂ ਹੀ ਨੇ। ਨਿਯਮ ਕਾਹਦੇ ਵਾਸਤੇ ਬਣਦੇ ਨੇ, ਉਹ ਭੁੱਲ ਜਾਂਦੇ ਨੇ। ਖੈਰ, ਸਤਿਗੁਰੂ ਗੁਰੂ ਨਾਨਕ ਸਾਹਿਬ ਉਹ ਪ੍ਰਤੀਕ ਵਰਤਦੇ ਨੇ। ਹਜ਼ੂਰ ਆਖਦੇ, ਜੇ ਰਤ ਲੱਗੈ ਕਪੜੈ, ਜੇ ਰਤ ਲਹੂ ਉਹਦੀ ਇੱਕ ਛਿੱਟ ਵੀ ਸਾਡੇ ਕੱਪੜੇ ਉੱਤੇ ਲੱਗ ਜਾਏ, ਤਾਂ ਨਿਯਮ ਪੂਰੇ ਕਰਨ ਵਾਲਾ ਬੰਦਾ ਆਖਦਾ, ਜਾਮਾ ਹੋਏ ਪਲੀਤ, ਵੀ ਉਹ ਸਰੀਰ ਦਾ ਪਹਿਰਾਵਾ ਪਲੀਤ ਹੈ ਜਾਂ ਪਵਿੱਤਰ ਹੈ, ਉਹ ਯੋਗ ਨਹੀਂ ਰਿਹਾ ਕਿ ਪੂਜਾ ਵਿੱਚ ਬੰਦਾ ਸ਼ਾਮਲ ਹੋਵੇ, ਇਬਾਦਤ ਵਿੱਚ, ਨਮਾਜ਼ ਵਿੱਚ ਸ਼ਾਮਲ ਹੋਵੇ, ਪੂਜਾ ਪਾਠ ਵਿੱਚ ਹਿੱਸਾ ਲੈ ਸਕੇ। ਪਰ ਅੱਗੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਬੜੀ ਗਹਿਰੀ ਚੋਟ ਸਾਡੇ ਮਨ ਉੱਤੇ ਕੀਤੀ। ਉਹ ਕੀ ਹੈ? ਕਹਿੰਦੇ, ਜੋ ਰਤ ਫੀਮੈ ਮਾਨਸਾਂ ਤਿਨ ਕਿਉ ਨਿਰਮਲ ਜੀਵ।
ਤਨ ਦਾ ਕੱਪੜਾ ਮੈਲਾ ਹੋ ਜਾਏ ਤੇ ਅਸੀਂ ਕਹਿੰਦੇ ਹਾਂ ਨਹੀਂ, ਕਿਵੇਂ ਕਰ ਸਕਦੇ ਹਾਂ ਅਸੀਂ ਪੂਜਾ, ਕਿਵੇਂ ਪੜ੍ਹ ਸਕਦੇ ਹਾਂ ਅਸੀਂ ਨਮਾਜ਼, ਕਿਵੇਂ ਪਾਠ ਪੂਜਾ ਦੇ ਧਰਮ ਕਰਮ ਵਿੱਚ ਹਿੱਸਾ ਲੈ ਸਕਦੇ ਹਾਂ। ਗੁਰੂ ਦੇਵ ਆਖਦੇ, ਬੰਦਿਆ, ਦਿਨ ਰਾਤ ਮਨੁੱਖਤਾ ਦੀ ਰਤ ਪੀਣਾ ਹੈ, ਖੂਨ ਪੀਣਾ ਹੈ, ਕਦੇ ਆਪਣੇ ਦਿਲ ਦੇ ਦਾਗਾਂ ਵੱਲ ਵੀ ਧਿਆਨ ਦਿੱਤਾ ਹੈ? ਜੋ ਰਤ ਪੀਵੈ ਮਾਨਸਾਂ ਤਿਨਾਂ ਦਾ ਕਿਉ ਨਿਰਮਲ ਚੀਤ, ਉਹਨਾਂ ਦਾ ਮਨ ਪਵਿੱਤਰ ਕਿਵੇਂ ਹੋ ਸਕਦਾ? ਕੱਪੜੇ ਦਾ ਦਾਗ ਤੇ ਲਹਿ ਜਾਏਗਾ, ਸਾਬਣ ਨਾਲ ਧੋ ਲਵੇਗਾ ਤੇ। ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ। ਤੀਸਰੀ ਗੱਲ ਹਜ਼ੂਰ ਨੇ ਆਖੀ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਬਹੁਤ ਹੱਦ ਤੱਕ ਅਸੀਂ ਪਹਿਲੀਆਂ ਦੋ ਸ਼ਰਤਾਂ ਪੂਰੀਆਂ ਕਰ ਲਈਆਂ ਨੇ, ਔਖਿਆਂ ਸੌਖਿਆਂ ਜਿਵੇਂ ਵੀ ਹੋਈਆਂ। ਔਰ ਦੋ ਸ਼ਰਤਾਂ ਪੂਰੀਆਂ ਕਰਨ ਵਾਲਾ ਤੀਸਰੀ ਵੱਲ ਵਧਣਾ ਚਾਹੀਦਾ। ਗੁਰੂ ਨਾਨਕ ਸਾਹਿਬ ਆਖਦੇ ਨੇ ਤੀਸਰੀ ਸ਼ਰਤ ਵੀ ਉਹਨੂੰ ਪੂਰੀ ਕਰਨੀ ਚਾਹੀਦੀ ਵੀ ਤਨ, ਅੰਗ, ਹੱਥ, ਪੈਰ ਮੈਲੇ ਹੋਣ, ਗੰਦੇ ਹੋਣ, ਉਹਨੂੰ ਪਾਣੀ ਨਾਲ ਧੋ ਲਈਦਾ, ਸਾਫ਼ ਕਰ ਲਈਦਾ, ਸੁਚੇਤ ਹੋ ਜਾਈਦਾ। ਕੱਪੜੇ ਮੈਲੇ ਹੋਣ, ਉਹ ਧੋ ਕੇ ਸਾਫ਼ ਸੁਥਰੇ ਕਰ ਲਈਦੇ ਨੇ। ਤੀਸਰੀ ਸ਼ਰਤ ਹਜ਼ੂਰ ਆਖਦੇ ਬੜੀ ਲਾਜ਼ਮੀ ਸੀ, ਇਹਦੇ ਤੋਂ ਬਿਨਾਂ ਧਰਮ ਦੀ ਦੁਨੀਆ ਅੰਦਰ ਵਾਸ ਨਹੀਂ ਸੀ ਹੁੰਦਾ। ਉਹ ਸੀ ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਪਰ ਮੇਰੇ ਵਰਗੇ ਬੰਦੇ ਨੇ ਪਹਿਲੀਆਂ ਦੋ ਪੂਰੀਆਂ ਕਰਕੇ ਸੋਚਿਆ, ਲੈ ਇੰਨਾ ਕਰ ਲੈਣਾ ਕਿਤੇ ਥੋੜਾ ਸੀ, ਬਹੁਤ ਹੈ। ਤੀਸਰੀ ਵੱਲ ਧਿਆਨ ਨਹੀਂ ਜਾਂਦਾ, ਦੋ ਵੱਲ ਧਿਆਨ ਰਹਿ ਜਾਂਦਾ ਹੈ, ਮੁਬਾਰਕ ਹੈ। ਪਰ ਸਤਿਗੁਰੂ ਨੇ ਅੱਗੇ ਵਧਣ ਲਈ ਵੀ ਆਖਿਆ, ਉਹ ਤਾਂ ਉਦਾਹਰਨਾਂ ਦਿੱਤੀਆਂ ਸਨ ਵੀ ਇਹ ਕਰਨਾ ਤਾਂ ਤੇਰਾ ਇੱਕ ਬਾਹਰੀ ਤੌਰ ਉਤੇ ਇੱਕ ਆਮ ਸੁਭਾਅ ਦੀ ਗੱਲ ਹੈ, ਇਨਸਾਨ ਹੋਣ ਦੇ ਨਾਤੇ ਐਸਾ ਤਾਂ ਤੂੰ ਕਰਨਾ ਹੀ ਕਰਨਾ ਹੈ, ਇੱਕ ਸੂਝਵਾਨ ਬੰਦਾ ਹੋਣ ਦੇ ਨਾਤੇ, ਪਰ ਆਹ ਕਰਮ ਜ਼ਰੂਰ ਕਰੀਂ ਵੀ ਭਰੀਐ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਮੈ ਕੈ ਰੰਗ। ਸਤਿਗੁਰੂ ਸੱਚੇ ਪਾਤਸ਼ਾਹ ਆਖਦੇ ਨੇ ਜਿਨ੍ਹਾਂ ਨੇ ਆਪਣੇ ਦਿਲ ਦਾਗੀ ਕਰ ਲਏ ਮਨੁੱਖਤਾ ਦਾ ਖੂਨ ਚੂਸ ਕੇ। ਹੁਣ ਮਨੁੱਖਤਾ ਦਾ ਖੂਨ ਪੀਣਾ ਕੀ ਹੈ? ਕਿਸੇ ਮਨੁੱਖ ਨੂੰ ਦੁਖੀ ਕਰਨਾ ਸਾਰੀ ਜ਼ਿੰਦਗੀ, ਕਿਸੇ ਨੂੰ ਇਹੋ ਜਿਹਾ ਬੋਲ ਕਹਿ ਦੇਣਾ ਵੀ ਉਹ ਸਾਰੀ ਜ਼ਿੰਦਗੀ ਬੰਦਾ ਰਾਹ ਤੇ ਹੀ ਨਾ ਆ ਸਕੇ। ਕਿਸੇ ਮਨੁੱਖ ਦੀ 24 ਘੰਟੇ ਸੱਚਾ ਹੋਣ ਦੇ ਨਾਤੇ ਵੀ ਉਹਨੂੰ ਬੁਰਾ ਕਹੀ ਜਾਣਾ, ਜਿਹਨੂੰ ਗੁਰਬਾਣੀ ਨਿੰਦਾ ਕਹਿੰਦੀ ਹੈ, ਇਹ ਕੀ ਹੈ? ਖੂਨ ਪੀਣਾ ਹੀ ਤਾਂ ਹੈ। ਬਸ ਇੱਕ ਬਾਹਰੀ ਤੌਰ ਉੱਤੇ ਸਾਡਾ ਮੂੰਹ ਹੀ ਨਹੀਂ ਲਿਬੜਦਾ, ਬਾਕੀ ਤੇ ਕਸਰ ਕੋਈ ਨਹੀਂ ਛੱਡਦਾ ਮਨੁੱਖ ਸੰਸਾਰ ਅੰਦਰ। ਲੁੱਟ ਖੋਹ ਕਰ ਲਈ, ਰਿਸ਼ਵਤਾਂ ਲੈ ਲਈਆਂ, ਫਰਾਡ ਕਰ ਲਿਆ, ਧੋਖੇ ਕਰ ਲਏ, ਜਾਲਸਾਜ਼ੀਆਂ ਕਰ ਲਈਆਂ, ਦੋ ਮਨੁੱਖਾਂ ਨੂੰ ਲੜਾ ਦਿੱਤਾ, ਚੁਗਲੀ ਕਰ ਲਈ, ਈਰਖਾ ਕਰ ਲਈ। 24 ਘੰਟੇ ਹਰ ਮਨੁੱਖ ਜੇ ਇਹਨਾਂ ਚੱਕਰਾਂ ਵਿੱਚ ਉਲਝਿਆ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਹੋਰ ਬਾਕੀ ਕੀ ਹੈ? ਨੋਚ ਨੋਚ ਕੇ ਤੇ ਤੂੰ ਖਾ ਰਿਹਾ ਸੰਸਾਰ ਨੂੰ। ਮਹਾਰਾਜ ਆਖਦੇ ਨੇ ਤੂੰ ਮਨੁੱਖਤਾ ਦਾ ਵੈਰੀ ਬਣਿਆ ਪਿਆ ਹੈ, ਤੇਰਾ ਰੱਬ ਰੱਬ ਕੀਤਾ ਕਰੇਗਾ ਕੀ ਜੇ ਤੇਰੇ ਅੰਦਰ ਦੇ ਦਾਗ ਨਹੀਂ ਧੁਪਦੇ ਤਾਂ। ਅੱਗੇ ਸਤਿਗੁਰਾਂ ਨੇ ਤੀਸਰੀ ਪੰਕਤੀ ਵਿੱਚ ਆਖਿਆ, ਨਾਨਕ ਨਾਉ ਖੁਦਾਏ ਕਾ ਦਿਲ ਹੱਛੈ ਮੁਖ ਲੇਹੁ। ਹਜ਼ੂਰ ਕਹਿੰਦੇ, ਮੈਂ ਤੈਨੂੰ ਕਦੋਂ ਰੋਕਦਾ ਵੀ ਜ਼ਬਾਨ ਤੋਂ ਨਾ ਕਹਿ, ਜੰਮ ਜੰਮ ਕਹਿ, ਬੜੇ ਸੁਰ ਵਿੱਚ ਕਹਿ, ਬੜੇ ਸਤਿਕਾਰ ਨਾਲ ਕਹਿ, ਪਰ ਇੱਕ ਗੱਲ ਦਾ ਖਿਆਲ ਜ਼ਰੂਰ ਰੱਖੀਂ, ਮੁਖ ਤੋਂ ਕਹਿਣ ਦੀ ਪ੍ਰੈਕਟਿਸ ਦਾ ਅਰਥ ਹੁੰਦਾ ਹੈ ਦਿਲ ਹੱਛਾ ਕਰ ਲੈਣਾ। ਦਿਲ ਨੂੰ ਹੱਛਾ ਕਰ, ਸਾਫ਼ ਕਰ, ਸਾਫ਼ ਗੋਈ ਰੱਖ ਆਪਣੇ ਜੀਵਨ ਦੇ ਅੰਦਰ। ਹਜ਼ੂਰ ਨੇ ਨਮਾਜ਼ ਦੀ ਗੱਲ ਕਰਦੇ ਆ ਨਾ, ਕਿਉਂਕਿ ਸਤਿਗੁਰੂ ਉਹਨਾਂ ਮੁਲਕਾਂ ਵਿੱਚ ਵੀ ਗਏ ਜਿੱਥੇ ਮੁਸਲਮਾਨਾਂ ਦੀ ਬਹੁਤਾਤ, ਪੀਰਾਂ ਤੇ ਫਕੀਰਾਂ ਨਾਲ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਵਿਚਾਰ ਗੋਸ਼ਟੀਆਂ ਕੀਤੀਆਂ ਨੇ। ਕਹਿਣ ਲੱਗੇ ਜੀ, ਫਿਰ ਤੁਹਾਡੀ ਨਜ਼ਰ ਵਿੱਚ ਨਮਾਜ਼ ਕੀ ਹੋਣੀ ਚਾਹੀਦੀ ਹੈ? ਸਤਿਗੁਰਾਂ ਨੇ ਉੱਤਰ ਦਿੱਤਾ, ਕਹਿਣ ਲੱਗੇ, ਪੰਜ ਨਮਾਜ਼ਾਂ, ਵਕਤ ਪੰਜ, ਪੰਜਾਂ ਪੰਜੇ ਨਾਉ। ਪਹਿਲਾ ਸੱਚ, ਸੱਚ ਨੂੰ ਦ੍ਰਿੜ ਕਰਨਾ, ਸੱਚੇ ਸੱਚ ਦੀ ਹੋਂਦ ਨੂੰ ਮਹਿਸੂਸ ਕਰਨਾ ਕਿ ਉਹ ਸੱਚਾ ਹੈ। ਹਲਾਲ ਦੋਏ, ਹਲਾਲ ਦਾ ਅਰਥ ਹੁੰਦਾ ਹੈ ਹੱਕ ਤੇ ਹਲਾਲ ਦੀ ਕਮਾਈ ਕਰਨੀ, ਬੇਈਮਾਨੀ ਛੱਡ ਦੇਣੀ। ਪਹਿਲਾ ਸੱਚ, ਹਲਾਲ ਦੋਏ, ਤੀਜਾ ਖੈਰ ਖੁਦਾਏ। ਖੈਰ ਖੁਦਾਏ ਦਾ ਅਰਥ ਹੈ ਸਾਰਿਆਂ ਦਾ ਭਲਾ ਲੋਚਣਾ। ਰੱਬ ਅੱਗੇ ਕਹਿਣਾ, ਵਾਹਿਗੁਰੂ ਸਾਰਿਆਂ ਦਾ ਹੀ ਭਲਾ ਕਰੇ, ਸਭ ਦਾ ਹੀ ਭਲਾ ਹੋ। ਚੌਥੀ ਨੀਅਤ ਰਾਸ ਮਨ, ਚੌਥਾ ਹੈ ਮਨ ਦੀ ਨੀਤ ਨੂੰ ਰਾਸ ਕਰ ਲੈਣਾ, ਭਾਵ ਸਿੱਧੇ ਪਾਸੇ ਨੀਤ ਸਹੀ ਰੱਖਣੀ। ਪੰਜਵੀਂ ਸਿਫਤ ਸੁਣਾਏ, ਪੰਜਵੀਂ ਵਾਹਿਗੁਰੂ ਦੀ ਵਡਿਆਈ ਕਰਨਾ ਤੇ ਉਸ ਵਡਿਆਈ ਦਾ ਰੂਪ ਹੋਣ ਦਾ ਯਤਨ ਕਰਨਾ। ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ। ਹਜ਼ੂਰ ਗੁਰੂ ਨਾਨਕ ਮਹਾਰਾਜ ਆਖਦੇ ਨੇ, ਕਰਨੀ ਭਾਵ ਆਪਣਾ ਆਚਰਣ, ਆਪਣਾ ਕਿਰਦਾਰ ਗੁਰੂ ਦੇ ਉਪਦੇਸ਼, ਰੱਬ ਦੀ ਸਿਫਤ ਮੁਤਾਬਕ ਘੜਨ ਦੇ ਆਹਰ ਵਿੱਚ ਲੱਗੇ ਰਹਿਣਾ, ਇਹ ਹੈ ਉਹ ਸੱਚਾ ਕਲਮਾ ਜਿਹਦੇ ਨਾਲ ਈਮਾਨ ਸਾਬਤ ਰਹਿੰਦਾ ਹੈ, ਮੁਸੱਲਮ ਈਮਾਨ ਬਣਦਾ ਹੈ ਇਨਸਾਨ, ਵੀ ਉਹਦਾ ਈਮਾਨ ਕਾਇਮ ਰਹਿੰਦਾ ਹੈ ਤੇ ਰੱਬ ਦੇ ਦਰੋਂ ਕਬੂਲ ਹੈ। ਨਾਨਕ ਨਾਉ ਖੁਦਾਏ ਕਾ ਦਿਲ ਹੱਛੈ ਮੁਖ ਲੇਹੁ। ਪਰ ਹਜ਼ੂਰ ਆਖਦੇ ਨੇ, ਜੇ ਤੂੰ ਦਿਲ ਅੱਛਾ ਕਰਨ ਵਾਲੇ ਪਾਸੇ ਇੱਕ ਪੈਰ ਵੀ ਨਹੀਂ ਪੁੱਟਦਾ, ਤਾਂ ਤੇਰੇ ਬਾਬਤ ਐਸਾ ਹੀ ਕਹਿਣਾ ਯੋਗ ਹੈ, ਅਵਰ ਦਿਵਾਜੇ ਦੁਨੀ ਕੇ। ਦਿਵਾਜੇ ਦਾ ਅਰਥ ਹੁੰਦਾ ਹੈ ਵਿਖਾਵਾ। ਲੋਕ ਵੇਖ ਰਹੇ ਹਨ, ਮੇਰੇ ਮਨ ਨੂੰ ਤਸੱਲੀ ਹੋ ਰਹੀ ਹੈ, ਬਸ ਗੱਲ ਖਤਮ ਹੈ। ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰੇਹੋ। ਤੂੰ ਜਿੰਨੇ ਵੀ ਅਮਲ ਕਰਦਾ, ਇਹਦਾ ਭਾਵ ਹੈ ਉਹ ਸਭ ਅਡੰਬਰ ਹਨ, ਵਿਖਾਵੇ ਹਨ, ਝੂਠੇ ਹਨ। ਸਤਿਗੁਰੂ ਦੀ ਪਾਵਨ ਬਾਣੀ ਦਾ ਬਚਨ ਪੜ੍ਹੀਏ, ਉਸ ਵਿੱਚ ਹਜ਼ੂਰ ਸ਼ਬਦ ਵਰਤਦੇ ਨੇ ਰਸਨਾ। ਰਸਨਾ ਦਾ ਅਰਥ ਜ਼ੁਬਾਨ, ਜੀਭ। ਰਸਨਾ ਗੁਣ ਗੋਪਾਲ ਨਿਧ ਗਾਇਣ। ਗੁਣ ਨਿਧ, ਗੁਣਾਂ ਦੇ ਖਜ਼ਾਨੇ ਗੋਪਾਲ ਵਾਹਿਗੁਰੂ ਦੇ ਗੁਣ ਗਾ, ਕਹਿ ਜ਼ਬਾਨ ਤੋਂ ਵੀ ਹੇ ਵਾਹਿਗੁਰੂ, ਤੂੰ ਵੱਡਾ ਹੈ, ਤੂੰ ਨਿਰਭਉ ਹੈ, ਤੂੰ ਨਿਰਵੈਰ ਹੈ, ਤੂੰ ਸਦੀਵ ਸੱਚ ਹੈ। ਇਹ ਵਾਹਿਗੁਰੂ ਦੇ ਗੁਣ ਨੇ। ਰਸਨਾ ਗੁਣ ਗੋਪਾਲ ਨਿਧ ਗਾਇਣ, ਅੱਗੇ ਕਿਹਾ ਇਹਦਾ ਪ੍ਰਭਾਵ ਕੀ ਹੋਏਗਾ ਜੀਵਨ ਉੱਤੇ, ਰਿਐਕਸ਼ਨ ਕੀ ਹੋਏਗਾ? ਸਤਿਗੁਰੂ ਆਖਦੇ ਨੇ ਇਹਦਾ ਪ੍ਰਭਾਵ ਇਹ ਪਏਗਾ, ਸ਼ਾਂਤ, ਸਹਿਜ, ਰਹਸ ਮਨ ਉਪਜਿਓ ਸਗਲੇ ਦੂਖ ਪਲਾਇਣ। ਰਹਸ ਦਾ ਅਰਥ ਹੈ ਮਨ ਚੜ੍ਹਦੀ ਕਲਾ ਵਿੱਚ ਰਹੇ, ਖੇੜੇ ਵਿੱਚ ਰਹੇ, ਆਨੰਦ ਵਿੱਚ ਰਹੇ, ਮਨ ਨੂੰ ਸਕੂਨ ਮਿਲੇ, ਸਹਿਜ ਭਾਵ ਆਏ ਜੀਵਨ ਅੰਦਰ, ਸਗਲੇ ਦੁੱਖ ਆਤਮਿਕ ਮਾਨਸਿਕ ਕਲੇਸ਼ ਜੀਵਨ ਚੋਂ ਨਿਕਲ ਜਾਣ, ਅੰਦਰ ਦਾ ਦੁੱਖ ਹੀ ਨਾ ਰਹਿ ਜਾਏ। ਸਤਿਗੁਰੂ ਆਖਦੇ ਇਹ ਤੇਰਾ ਮਕਸਦ ਹੈ, ਇਹ ਚੀਜ਼ਾਂ ਤੂੰ ਪ੍ਰਾਪਤ ਕਰਨੀਆਂ ਨੇ, ਇਹ ਫਲ ਪ੍ਰਾਪਤ ਕਰਨ ਵਾਸਤੇ ਤੂੰ ਇਹ ਧਰਮ ਦੀ ਖੇਤੀ ਕਰਦਾ ਹੈ। ਕਿਉਂਕਿ ਜੇ ਇਹ ਚੀਜ਼ ਧਿਆਨ ਵਿੱਚ ਨਹੀਂ, ਇਹ ਹੁਣ ਮਨੁੱਖ ਨੇ ਆਪਣੀ ਆਪਣੀ, ਹਰ ਬੰਦੇ ਦੀ ਆਪਣੀ ਪ੍ਰੈਕਟਿਸ ਹੈ, ਹਰ ਬੰਦੇ ਦਾ ਆਪਣਾ ਇੱਕ ਨੇਮ ਹੈ, ਹਰ ਬੰਦਾ ਆਪਣੇ ਆਪਣੇ ਢੰਗ ਨਾਲ ਯਤਨ ਕਰਦਾ ਹੈ। ਇਹ ਤਾਂ ਹੁਣ ਮੈਂ ਆਪਣੇ ਆਪ ਦੇ ਉੱਤੇ ਸੋਚਣਾ ਕਿ ਸਤਿਗੁਰੂ ਦੀ ਪਾਵਨ ਬਾਣੀ ਪੜ੍ਹਦੇ ਹੋਇਆਂ ਮੇਰੇ ਅੰਦਰ ਕਿੰਨੀ ਕੁ ਰੰਗਤ ਚੜ੍ਹ ਰਹੀ ਹੈ। ਜੇ ਮੈਂ ਇਸ ਢੰਗ ਨਾਲ ਮੁੱਖ ਮਕਸਦ ਨੂੰ ਸਾਹਮਣੇ ਰੱਖ ਲਿਆ ਕਿ ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਣ, ਫਿਰ ਮੇਰਾ ਵਾਹਿਗੁਰੂ ਦੇ ਗੁਣ ਗਾਉਣ ਦਾ, ਅਕਾਲ ਪੁਰਖ ਨੂੰ ਵੱਡਾ ਕਹਿਣ ਦਾ, ਉਹਦੀ ਸਿਫਤ ਸਲਾਹ ਕਰਨ ਦਾ ਜਿਹੜਾ ਸੁਭਾਅ ਹੈ ਨਾ, ਜਿਹੜਾ ਐਂਗਲ ਹੈ, ਉਹ ਬਦਲੀ ਹੋ ਜਾਏਗਾ। ਫਿਰ ਤਾਂ ਮੈਨੂੰ ਮਕਸਦ ਮੇਰੇ ਸਾਹਮਣੇ ਹੈ ਵੀ ਮੈਂ ਕਾਹਦੇ ਵਾਸਤੇ ਵਾਹਿਗੁਰੂ ਨੂੰ ਵੱਡਾ ਕਹਿਣਾ ਹੈ। ਸਦਾ ਆਨੰਦ ਰਹੇ ਦਿਨ ਰਾਤੀ ਗੁਣ ਕਹਿ ਗੁਣੀ ਸਮਾਵਣਿਆ। ਉਹਦੇ ਗੁਣਾਂ ਨੂੰ ਕਹਿ ਕਹਿ ਕੇ ਉਸ ਵਿੱਚ ਲੀਨਤਾ ਪ੍ਰਾਪਤ ਕਰ ਲਈ, ਉਹਦਾ ਰੂਪ ਹੋ ਗਏ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਜਿਨ੍ਹਾਂ ਨੇ ਵਾਹਿਗੁਰੂ ਨੂੰ ਜਪਿਆ, ਦ੍ਰਿੜ ਕੀਤਾ ਹੈ, ਉਹ ਉਹਦਾ ਹੀ ਰੂਪ ਹੋ ਗਏ ਨੇ। ਉਹਨਾਂ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਦਾ ਅਹਿਸਾਸ ਹਰ ਵੇਲੇ, ਹਰ ਘੜੀ, ਹਰ ਪਲ, ਹਰ ਸਾਹ ਦੇ ਨਾਲ ਉਹਨਾਂ ਨੂੰ ਅਹਿਸਾਸ ਹੈ ਵੀ ਹੇ ਵਾਹਿਗੁਰੂ, ਤੂੰ ਸਾਡੇ ਤੋਂ ਦੂਰ ਨਹੀਂ, ਸਾਡੇ ਨੇੜੇ ਹੈ, ਸਾਡੇ ਕੋਲ ਹੈ, ਸਾਡੇ ਨਜ਼ਦੀਕ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨੇਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਕਿ ਹੈ ਤੂੰ ਇੱਕ ਅਨੇਕ ਭਾਂਤ ਵਿੱਚ ਪਸਰਿਆ ਹੋਇਆ। ਜਦੋਂ ਇਹ ਮੰਨ ਲਿਆ ਨਾ ਵੀ ਅਨੇਕ ਭਾਂਤ ਵਿੱਚ ਤੂੰ ਹੈ, ਅਨੇਕ ਭਾਂਤ ਵਿੱਚ ਤੂੰ ਹੈ, ਉਸ ਵੇਲੇ ਫਿਰ ਸੰਸਾਰ ਅੰਦਰ ਕੌਣ ਹੈ ਐਸਾ ਜਿਹੜਾ ਸਾਨੂੰ ਇਸ ਢੰਗ ਦਾ ਨਜ਼ਰ ਆਏ ਜਿਹਨੂੰ ਅਸੀਂ ਇਹ ਕਹੀਏ ਵੀ ਇਹ ਤਾਂ ਰੱਬ ਦਾ ਬੰਦਾ ਹੀ ਨਹੀਂ? ਫਿਰ ਕਹਿ ਸਕਾਂਗੇ ਅਸੀਂ? ਕਿਹਾ ਨਹੀਂ ਜਾਣਾ, ਕਿਉਂਕਿ ਅਨੇਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਉਹ ਇੱਕ ਅਕਾਲ ਪੁਰਖ ਵਾਹਿਗੁਰੂ, ਏਕ ਰੂਪ ਸਗਲੋ ਪਾਸਾਰਾ, ਸਾਰੇ ਪਸਾਰਿਆਂ ਵਿੱਚ ਉਹਦੀ ਜੋਤ ਹੈ। ਮੁੱਖ ਸਿਧਾਂਤ ਗੁਰਮਤਿ ਦਾ ਇਹ ਹੈ। ਵਿਚਾਰ ਮੇਲ ਖਾ ਗਏ ਠੀਕ ਹੈ, ਨਹੀਂ ਖਾ ਗਏ ਤਾਂ ਵੀ ਠੀਕ ਹੈ, ਪਰ ਘੱਟੋ ਘੱਟ ਰੱਬ ਦਾ ਬਣਾਇਆ ਬੰਦਾ ਤੇ ਹੈ ਨਾ। ਦੂਜੀ ਤੇ ਗੱਲ ਬਾਅਦ ਵਿੱਚ।
ਪਹਿਲਾਂ ਤਾਂ ਉਹ ਰੱਬ ਦਾ ਬੰਦਾ ਤੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਨੇ ਤਾਂਹੀਓ ਇਹ ਸ਼ਬਦ ਕਹੇ ਸਨ ਉਹਨਾਂ ਲੋਕਾਂ ਦੀ ਬਾਬਤ, ਜਿਹੜੇ ਲੋਕ ਇੱਕ ਖਾਸ ਕਿਸਮ ਦੇ ਬਣਾਏ ਧਰਮ ਸਥਾਨ ਉੱਤੇ ਬੈਠ ਕੇ ਪੂਜਾ ਕਰਦੇ ਸਨ, ਖਾਸ ਕਿਸਮ ਦੇ ਬਣਾਏ ਭਗਵਾਨ ਦੀ। ਹਜ਼ੂਰ ਧੰਨ ਗੁਰੂ ਨਾਨਕ ਮਹਾਰਾਜ ਨੇ ਤਿੰਨਾਂ ਨੂੰ ਸਮਝਾਉਂਦਿਆਂ ਕਿਹਾ ਸੀ, ਵੇਖੋ, ਮਨੁੱਖਤਾ ਤੇ ਸਤਿਕਾਰ ਕੋਲੋਂ ਰੁਲ ਗਈ। ਤੁਸੀਂ ਪੱਥਰ ਦੇ ਵਿੱਚੋਂ ਰੱਬ ਦੀ ਘਾੜਤ ਘੜ ਕੇ ਉਸ ਦੀ ਪੂਜਾ ਤੇ ਦਿਨ ਰਾਤ ਆਪਣਾ ਸਮਾਂ ਲਾ ਛੱਡਿਆ। ਘੱਟੋ ਘੱਟ ਇੰਨਾ ਤੇ ਮਹਿਸੂਸ ਕਰਨਾ ਸਿੱਖ ਲੈਂਦੇ। ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੈ ਚਾਨਣ, ਸਭ ਮਹਿ ਚਾਨਣ ਹੋਏ, ਗੁਰ ਸਾਕੀ ਜੋਤ ਪ੍ਰਗਟ ਹੋਏ। ਇੰਨਾ ਤਾਂ ਸਿੱਖ ਲੈਂਦੇ। ਆਪਣੇ ਹੀ ਬਣਾਏ ਬੁੱਤ ਨੂੰ ਤੇ ਪੂਜ ਲਿਆ, ਉਹਨੂੰ ਭਗਵਾਨ ਕਹਿ ਦਿੱਤਾ, ਉਹਨੂੰ ਸਭ ਭੇਟਾ ਵੀ ਦੇ ਦਿੱਤੀਆਂ ਨੇ। ਘੱਟੋ ਘੱਟ ਬੰਦੇ ਨੂੰ ਤੇ ਬੰਦਾ ਸਮਝ ਲੈਂਦੇ। ਇਹ ਕਿੱਡੀ ਕੁ ਔਖੀ ਬਾਤ ਸੀ? ਇਹ ਤਾਂ ਸਾਰੀ ਮਨੁੱਖਤਾ, ਇਹਦਾ ਭਾਵ ਹੁੰਦਾ ਹੈ, ਜਦੋਂ ਅੰਦਰ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਦਾ ਭਰੋਸਾ, ਵਿਸ਼ਵਾਸ ਤੇ ਅਹਿਸਾਸ ਨਾ ਹੋਵੇ, ਫਿਰ ਬੰਦਾ ਕਰਮ ਤੇ ਬੜੇ ਕਰਦਾ ਹੈ, ਪਰ ਉਹਨੂੰ ਜਾਣਦਾ ਕੱਖ ਨਹੀਂ, ਉਹਨੂੰ ਮਨ ਕਰਕੇ ਕੁਝ ਨਹੀਂ ਜਾਣਦਾ। ਸਤਿਗੁਰੂ ਸੱਚੇ ਪਾਤਸ਼ਾਹ ਤਾਂ ਹੀ ਉਹ ਬਾਣੀ ਦੇ ਵਿੱਚ ਆਖਦੇ ਸਨ, ਉਹ ਮੇਰੇ ਵਰਗੇ ਭੇਖੀਆਂ ਲਈ ਫਿਰ ਇਹੋ ਹੀ ਬਚਨ ਹਜ਼ੂਰ ਨੇ ਕਹਿਣਾ ਸੀ ਅਖੀਰ ਉੱਪਰ ਵੀ ਮਾਥੈ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲੌਣਾ ਜਾਣਾ। ਵੀ ਤੇਰਾ ਬਾਣਾ ਤਾਂ ਪਿਆਰਿਆ ਬੜਾ ਸੋਹਣਾ ਹੈ, ਰੱਬ ਰੱਬ ਤੇ ਤੂੰ ਕਰਦਾ ਹੈ, ਪੂਜਾ ਵੀ ਤੂੰ ਕਰਦਾ ਹੈ, ਗਿਆਨ ਦੀਆਂ ਗੱਲਾਂ ਵੀ ਤੂੰ ਬਹੁਤ ਘੋਟਦਾ ਹੈ, ਪਰ ਰੱਬ ਤੇਰੇ ਲਈ ਮਨ ਪਰਚਾਵੇ ਦਾ ਸਾਧਨ ਬਣਿਆ ਹੈ। ਇਸ ਤੋਂ ਵੱਧ ਤੇਰੀ ਜ਼ਿੰਦਗੀ ਅੰਦਰ ਰੱਬ ਦੇ ਗੁਣ ਦਾ ਕੋਈ ਪ੍ਰਭਾਵ ਤੇ ਹੈ ਨਹੀਂ। ਆਪਣੇ ਮਨ ਨੂੰ ਤਾਂ ਤੂੰ ਸਮਝਾਇਆ ਕੋਈ ਨਹੀਂ। ਗੁਰੂ ਮਹਾਰਾਜ ਰਹਿਮਤ ਕਰਨ, ਸਤਿਗੁਰੂ ਦੇ ਦਰਸਾਏ ਮਾਰਗ ਦੇ ਉੱਤੇ ਚੱਲ ਕੇ ਨਾਨਕ ਨਾਉ ਖੁਦਾਏ ਕਾ ਦਿਲ ਹੱਛੈ ਮੁਖ ਲੇਹੁ। ਸਤਿਗੁਰਾਂ ਦੇ ਇਸ ਪਵਿੱਤਰ ਸਿਧਾਂਤ ਨੂੰ ਅਸੀਂ ਕਮਾ ਸਕੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ। ਸਭਨਾਂ ਦਾ ਧੰਨਵਾਦ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।